ਆਏ ਦਿਨ ਅਸੀਂ ਖ਼ਬਰਾਂ ਸੁਣਦੇ ਹਾਂ, ਦੇਖਦੇ ਹਾਂ, ਪੜ੍ਹਦੇ ਹਾਂ ਕਿ ਪੰਜਾਬ ਵਿੱਚ ਇਸ ਥਾਈਂ ਐਕਸੀਡੈਂਟ ਹੋ ਗਿਆ, ਇਸ ਥਾਂ ਸੜਕ ਹਾਦਸਾ ਹੋ ਗਿਆ, ਇੰਨੇ ਲੋਕ ਜ਼ਖਮੀ ਹੋ ਗਏ, ਇੰਨੇ ਦੀਆਂ ਮੌਤਾਂ ਹੋ ਗਈਆਂ। ਸੜਕ ਸੁਰੱਖਿਆ ਨੂੰ ਕਿੰਨੀ ਗੈਰ ਸੰਜੀਦਗੀ ਨਾਲ ਲਿਆ ਜਾਂਦਾ ਇਹ ਤਾਂ ਤੁਸੀਂ ਵੀ ਜਾਣਦੇ ਹੋ ਤੇ ਮੈਂ ਵੀ। ਅਤੇ ਇਸ ਦੀ ਮਿਸਾਲ ਫਾਜ਼ਿਲਕਾ ਜ਼ਿਲ੍ਹੇ ਵਿੱਚ ਸ਼ੁੱਕਰਵਾਰ ਸਵੇਰੇ ਵਾਪਰਿਆ ਹਾਦਸਾ ਵੀ ਹੈ। ਦਰਅਸਲ ਫਿਰੋਜ਼ਪੁਰ ਫਾਜ਼ਿਲਕਾ ਸ਼ਾਹਰਾਹ ਤੇ ਗੋਲੂ ਕਾ ਮੋੜ ਕਸਬਾ ਨੇੜੇ ਖਰਾਬ ਹੋਏ ਇੱਕ ਕੈਂਟਰ ਵਿੱਚ 20 ਸਵਾਰੀਆਂ ਵਾਲੀ ਪਿਕਅਪ ਵੈਨ ਆ ਟਕਰਾਈ, ਜਿਸ ਕਾਰਨ 11 ਲੋਕ ਹਲਾਕ ਹੋ ਗਏ ਅਤੇ 10 ਸਖਤ ਜ਼ਖਮੀ ਹੋਏ। ਜ਼ਖਮੀਆਂ ਵਿੱਚੋਂ ਕੁਝ ਕੁ ਦੀ ਹਾਲਤ ਬਹੁਤ ਗੰਭੀਰ ਹੋਣ ਕਾਰਨ ਮੌਤਾਂ ਦੀ ਗਿਣਤੀ ਵਧਣ ਦਾ ਅੰਦੇਸ਼ਾ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜਤਾਇਆ ਗਿਆ। ਚਸ਼ਮਦੀਦਾਂ ਮੁਤਾਬਕ ਪਿਕਅਪ ਵੈਨ ਬਹੁਤ ਤੇਜ਼ ਰਫ਼ਤਾਰ ਨਾਲ ਜਾ ਰਹੀ ਸੀ, ਇਸੇ ਕਾਰਨ ਉਹ ਬੇਕਾਬੂ ਹੋ ਕੇ ਸੜਕ ਕੰਢੇ ਖੜੇ ਕੈਂਟਰ ਨਾਲ ਜਾ ਟਕਰਾਈ। ਅਜੇ ਕੁਝ ਦਿਨ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਦਾਅਵਾ ਕੀਤਾ ਸੀ ਕਿ ਸੂਬਾ ਸਰਕਾਰ ਵੱਲੋਂ ਸੜਕ ਸੁਰੱਖਿਆ ਫੋਰਸ ਕਾਇਮ ਕੀਤੇ ਜਾਣ ਦੇ ਇੱਕ ਵਰ੍ਹੇ ਦੇ ਅੰਦਰ ਸੜਕ ਹਾਦਸਿਆਂ ਵਿੱਚ ਮੌਤਾਂ ਦੀ ਗਿਣਤੀ 45.5% ਘਟੀ ਹੈ। ਉਹਨਾਂ ਇਹ ਵੀ ਕਿਹਾ ਕਿ ਨਾ ਸਿਰਫ ਮੌਤਾਂ ਘਟੀਆਂ ਨੇ, ਬਲਕਿ ਹਾਦਸਿਆਂ ਦੀ ਸੰਖਿਆ ਵਿੱਚ ਵੀ ਕਮੀ ਆਈ ਹੈ। ਇਸ ਦਾਅਵੇ ਨੂੰ ਸਰਕਾਰੀ ਕਾਰਗੁਜ਼ਾਰੀ ਦੀ ਇਸ਼ਤਿਹਾਰਬਾਜ਼ੀ ਵਾਸਤੇ ਖੂਬ ਵਰਤਿਆ ਗਿਆ, ਪਰ ਅਸਲੀਅਤ ਇਹ ਹੈ ਕਿ ਸਰਕਾਰੀ ਅੰਕੜੇ ਹਮੇਸ਼ਾ ਸਥਿਤੀ ਦੀ ਸਹੀ ਤਸਵੀਰ ਨਹੀਂ ਪੇਸ਼ ਕਰਦੇ। ਬਹੁਤ ਸਾਰੇ ਹਾਦਸਿਆਂ ਦੀਆਂ ਪੁਲਿਸ ਰਿਪੋਰਟਾਂ ਹੀ ਦਰਜ ਨਹੀਂ ਹੁੰਦੀਆਂ। ਬਹੁਤੀ ਵਾਰ ਪੁਲਿਸ ਅਦਾਲਤੀ ਹਾਜ਼ਰੀਆਂ ਤੋਂ ਬਚਣ ਅਤੇ ਬਿਹਤਰ ਕਾਰਗੁਜ਼ਾਰੀ ਵਿਖਾਉਣ ਦੀ ਲਾਲਸਾ ਵਸ ਰਾਜੀਨਾਮਿਆਂ ਉੱਤੇ ਜ਼ੋਰ ਦਿੰਦੀ ਹੈ। ਇਸੇ ਤਰ੍ਹਾਂ ਜਦੋਂ ਸਿਆਸੀ ਆਗੂਆਂ ਜਾਂ ਧਨਾਢ ਬੰਦਿਆਂ ਦੇ ਸਕੇ ਸੰਬੰਧੀ ਹਾਦਸਿਆਂ ਲਈ ਕਸੂਰਵਾਰ ਹੋਣ ਤਾਂ ਪੈਸਾ ਟਕਾ ਦੇ ਕੇ ਮਾਮਲਾ ਰਫਾ ਦਫਾ ਕਰਵਾ ਦਿੱਤਾ ਜਾਂਦਾ ਹੈ। ਦਰਅਸਲ ਹਾਦਸਿਆਂ ਵਾਲੀ ਸਥਿਤੀ ਦੀ ਅਸਲ ਤਸਵੀਰ ਜੇਕਰ ਜਾਣਨੀ ਹੋਵੇ ਤਾਂ ਉਹ ਤਾਂ ਅਖਬਾਰਾਂ ਦੇ ਜ਼ਿਲ੍ਹਾਵਾਰ ਐਡੀਸ਼ਨਾਂ ਅੰਦਰਲੀਆਂ ਖਬਰਾਂ ਤੋਂ ਮਿਲਦੀ ਹੈ। ਇਹ ਖਬਰ ਪੰਜਾਬ ਵਰਗੇ ਸੂਬੇ ਵਿੱਚ ਰੋਜ਼ਾਨਾ ਔਸਤ ਘੱਟੋ-ਘੱਟ 7 ਤੋਂ 8 ਮੌਤਾਂ ਦੀ ਜਾਣਕਾਰੀ ਦਿੰਦੀਆਂ ਨੇ। ਦੂਜੇ ਪਾਸੇ ਜੇਕਰ ਸਰਕਾਰੀ ਅੰਕੜੇ ਦੇਖੇ ਜਾਣ ਤਾਂ ਇਹ ਔਸਤ ਸਾਲ 2024 ਦੇ 1016 ਵਾਲੇ ਅੰਕੜੇ ਦੇ ਮੱਦੇਨਜ਼ਰ 3 ਤੋਂ ਵੱਧ ਨਹੀਂ ਬਣਦੀ। ਇਹ ਜ਼ਾਹਿਰ ਤੌਰ ਤੇ ਅਸਲੀਅਤ ਉੱਤੇ ਸਿੱਧੀ ਪਰਦਾਪੋਸ਼ੀ ਹੈ। ਉਂਝ ਵੀ ਸਰਕਾਰੀ ਸੱਚ ਅੰਦਰਲਾ ਫਰੇਬ ਜ਼ਿਲ੍ਹਾਵਾਰ ਅੰਕੜਿਆਂ ਤੋਂ ਸਹਿਜੇ ਹੀ ਫੜਿਆ ਜਾ ਸਕਦਾ ਹੈ। ਮਸਲਨ ਸਰਕਾਰੀ ਰਿਕਾਰਡ ਮੁਤਾਬਕ ਸਾਲ 2024 ਦੌਰਾਨ ਮੋਹਾਲੀ ਜ਼ਿਲ੍ਹੇ ਵਿੱਚ 536 ਖਤਰਨਾਕ ਹਾਦਸੇ ਹੋਏ। ਇਹਨਾਂ ਵਿੱਚੋਂ 312 ਮੌਤਾਂ ਹੋਈਆਂ ਅਤੇ ਫੱਟੜਾਂ ਦੀ ਸੰਖਿਆ 349 ਰਹੀ। ਜੇ ਇਕੱਲੇ ਮੋਹਾਲੀ ਵਿੱਚ 312 ਜਾਨਾਂ ਗਈਆਂ ਤਾਂ ਬਾਕੀ ਸਾਰੇ ਪੰਜਾਬ ਵਿੱਚ ਕੀ ਸਿਰਫ 704 ਮੌਤਾਂ ਹੀ ਹੋਈਆਂ? ਕਿ ਲੁਧਿਆਣਾ, ਅੰਮ੍ਰਿਤਸਰ, ਜਲੰਧਰ ਤੇ ਬਠਿੰਡਾ ਵਰਗੇ ਵੱਧ ਵਸੋਂ ਤੇ ਸੜਕੀ ਭੀੜ ਭੜੱਕੇ ਵਾਲੇ ਜ਼ਿਲ੍ਹੇ ਇੰਨੇ ਸੁਰੱਖਿਅਤ ਨੇ ਕਿ ਉੱਥੇ ਸੜਕ ਹਾਦਸੇ ਵਿੱਚ ਰੋਜ਼ਾਨਾ ਔਸਤ ਇੱਕ ਜਾਨ ਵੀ ਨਹੀਂ ਜਾਂਦੀ? ਸੜਕ ਸੁਰੱਖਿਆ ਸੱਚ ਉੱਤੇ ਪਰਦਾ ਪਾ ਕੇ ਸੰਭਵ ਨਹੀਂ ਬਣਾਇਆ ਜਾ ਸਕਦਾ। ਇਹ ਸੜਕੀ ਆਵਾਜਾਈ ਦੇ ਨਿਯਮ ਸਖਤੀ ਨਾਲ ਲਾਗੂ ਕਰਕੇ ਹੀ ਸੰਭਵ ਬਣਾਇਆ ਜਾ ਸਕਦਾ ਹੈ। ਪਰ ਸੰਭਵ ਹੋਏ ਵੀ ਕਿਵੇਂ, ਜਦੋਂ ਅੱਧੀ ਸੂਬਾਈ ਪੁਲਿਸ VIPs ਦੀ ਸੁਰੱਖਿਆ ਵਿੱਚ ਖੱਪੀ ਹੋਈ ਹੋਵੇ? ਉਦੋਂ ਬਾਕੀ ਕੰਮਾਂ ਲਈ ਨਫਰੀ ਬਚਦੀ ਵੀ ਕਿੰਨੀ ਕੁ ਹੈ ਜੋ ਲੋਕਾਂ ਦੇ ਲਈ ਕੰਮ ਕਰਨਗੇ?